ਆਓ ਜੀਤੂ ਇੱਥੇ।
ਪਰ ਇਹ ਤਾਂ ਐਮਸੀ ਵੀ ਨਹੀਂ ਕਹਿ ਸਕਦੇ ਇਹਨੂੰ ਆਪਾਂ, ਇਹ ਤਾਂ ਕਹਿੰਦਾ ਮੈਂ ਭਾਈ ਆ ਇੱਥੇ।
ਤੁਸੀਂ ਦੇਖ ਸਕਦੇ ਹੋ, ਇਸ ਨੂੰ ਦੋ ਮਹੀਨੇ ਹੋਏ ਨੇ ਸੜਕ ਬਣੀ ਨੂੰ, ਇਹ ਟੁੱਟਣੀ ਸਟਾਰਟ ਵੀ ਹੋ ਚੁੱਕੀ ਹੈ। ਤੁਸੀਂ ਇਹ ਦੇਖੋ ਵੀ ਹਾਂ, ਕਿਹੋ ਜਿਹਾ ਮਟੀਰੀਅਲ, ਕਿਵੇਂ ਦਾ ਸਿਸਟਮ ਇਹਨਾਂ ਨੇ ਪਾਇਆ ਹੈਗਾ, ਕੀ ਇਹ ਸਹੀ ਹੈ? ਅੱਜ ਪੂਰੇ ਪੰਜ ਸਾਲ ਹੋ ਚੁੱਕੇ ਨੇ ਗਲੀ ਨੂੰ ਬਣੀ ਨੂੰ, ਸੌਰੀ, ਆਪਣਾ ਇਲੈਕਸ਼ਨ ਹੋਈ ਨੂੰ, ਗਲੀ ਬਣੀ ਨੂੰ ਦੋ ਮਹੀਨੇ ਹੋਏ ਨੇ। ਤਾਂ ਤੁਸੀਂ ਇਹ ਦੇਖ ਸਕਦੇ ਹੋ ਵੀ ਗਲੀ ਟੁੱਟਣੀ ਕਿੰਨੀ ਸਟਾਰਟ ਹੋ ਚੁੱਕੀ ਹੈ। ਤੁਸੀਂ ਇਹ ਦੇਖੋ, ਉੱਬੜ ਖੁੱਬੜ ਬਣੀ ਵੀ ਹੈ ਕਿ ਇੱਥੇ ਕੋਈ ਬਜ਼ੁਰਗ ਵੀ ਆਂਦਾ ਹੈ, ਬੱਚੇ ਵੀ ਖੇਡਦੇ ਨੇ। ਤੁਸੀਂ ਇਹ ਦੇਖੋ ਵੀ ਹਾਂ, ਕਿਵੇਂ ਦਾ ਲੱਗ ਰਿਹਾ ਹੈਗਾ ਵੀ ਇਹ ਟੁੱਟੀ ਹੋਈ ਸੜਕ ਦੋ ਮਹੀਨਿਆਂ 'ਚ ਕੀ ਮਟੀਰੀਅਲ ਇਹ ਵਧੀਆ ਨਹੀਂ ਪਿਆ ਹੋਇਆ। ਤੁਹਾਨੂੰ ਹੋਰ ਵੀ ਦਿਖਾਉਂਦੇ ਹਾਂ ਆਪਾਂ ਇਹ ਚੀਜ਼ਾਂ। ਦੇਖੋ ਗਲੀ ਕਿੰਨੀ ਟੁੱਟੀ ਹੈ, ਕਿੰਨਾ ਕੁ ਟੋਟਾ ਹੈ ਇਹ, ਕਿੰਨਾ ਕੁ ਸੌ ਮੀਟਰ ਦਾ ਟੋਟਾ ਹੋਣਾ ਵੱਧ ਤੋਂ ਵੱਧ ਇਹ ਵੀ, ਜਿਹੜਾ ਮਟੀਰੀਅਲ ਇੰਨਾ ਕੁ ਘਟੀਆ ਪਿਆ ਵਾ ਇਸ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਵੀ ਹਾਂ, ਸੜਕ ਇਹ ਕਿੰਨੀ ਕੁ ਟੁੱਟੀ ਵੀ ਹੈ, ਕਿੰਨੀ ਕੁ ਨਹੀਂ ਵੀ। ਇੱਥੇ ਸੀਨੀਅਰ ਸਿਟੀਜ਼ਨ ਵੀ ਰਹਿੰਦੇ ਨੇ, ਬੱਚੇ ਵੀ ਰਹਿੰਦੇ ਨੇ। ਤੁਸੀਂ ਇਹ ਚੀਜ਼ ਦੇਖ ਸਕਦੇ ਹੋ ਪੂਰੀ। ਦੇਖੋ, ਇਹ ਗਲੀ ਸਾਰੀ ਟੁੱਟੀ ਵੀ ਹੈ। ਤੁਸੀਂ ਦੇਖ ਸਕਦੇ ਹੋ ਨਾਲੀਆਂ ਦੇ ਪਾਈਪ ਵੀ ਨੇ ਜਿਹੜੇ, ਇੰਨਾ ਕੁ ਘਟੀਆ ਮਟੀਰੀਅਲ ਪਾਇਆ ਗਿਆ ਹੈ ਵੀ ਜਿਹੜਾ ਵੀ ਪਾਈਪ ਵੀ ਟੁੱਟਣੇ ਸ਼ੁਰੂ ਹੋ ਗਏ ਨੇ। ਸਿਰਫ ਇਹਨਾਂ ਨੂੰ ਦੋ ਮਹੀਨੇ ਹੋਏ ਨੇ ਜਿਹੜਾ ਕਿ ਇਹ ਨਾਲੀ ਬੰਦ ਕੀਤੀ ਆ ਪਾਈਪ ਪਾ ਕੇ, ਵੀ ਉਹ ਪਾਈਪ ਟੁੱਟਣ ਦਾ ਔਰ ਸੜਕ ਦਾ ਇੰਨਾ ਕੁ ਘਟੀਆ ਮਟੀਰੀਅਲ ਪਾਇਆ ਵਾ ਵੀ ਜਿਹੜਾ ਕਿ ਮੁਹੱਲੇ ਵਾਲੇ ਇਸ ਕਰਕੇ ਹੀ ਇਕੱਠੇ ਹੋਏ ਨੇ ਵੀ ਸਾਡੇ ਲਵੇ ਕੋਈ ਵੀ ਐਮਸੀ ਵੋਟਾਂ ਮੰਗਣ ਨਾ ਆਵੇ ਸਾਡੇ ਮੁਹੱਲੇ ਦੇ ਵਿੱਚ। ਨਾ ਅਸੀਂ ਕਿਸੇ ਨੂੰ ਵੋਟ ਦੇਣੀ ਹੈ, ਨਾ ਅਸੀਂ ਕਿਸੇ ਨੂੰ ਪਾਣੀ ਹੈ। ਇਹ ਮੁਹੱਲੇ ਵਾਲਿਆਂ ਨੇ ਕੀਤਾ ਇੱਕ ਆ।
ਇਹੀ ਹਾਲ ਹੈ, ਪਿੱਛੇ ਹੈਗੇ ਤਿੰਨ ਚਾਰ ਜਗ੍ਹਾ, ਉੱਥੇ ਹੀ ਬਣਾ ਲਓ, ਇੱਕ ਪਰਲੇ ਪਾਸੇ ਵੀ ਹੋਰ ਤੁਹਾਡੇ ਮਾਧਵ ਇਹ ਸਾਰਾ।
ਤੁਸੀਂ ਦੇਖ ਸਕਦੇ ਹੋ ਕਿਵੇਂ ਨਾਲੀਆਂ ਚੋਂ ਪਾਣੀ ਬਾਹਰ ਆਇਆ ਵਾ, ਕਿਵੇਂ ਬਿਮਾਰੀ ਦਾ ਘਰ ਫੈਲ ਰਿਹਾ ਹੈਗਾ, ਮੱਛਰ ਕਿੰਨਾ ਬੈਠਾ ਹੈਗਾ। ਡੇਂਗੂ ਦੀ ਸ਼ਿਕਾਇਤ ਇਸੇ ਕਾਰਨ ਆ ਰਹੀ ਹੈਗੀ ਹੈ ਜੇ ਉਹ ਨਾਲੀਆਂ ਦੀ ਸਫਾਈ ਨਹੀਂ ਹੋ ਪਾ ਰਹੀ ਹੈਗੀ। ਤੁਸੀਂ ਦੇਖ ਸਕਦੇ ਹੋ ਇਹ ਆਤਿਸ਼ਬਾਜ਼ੀ ਮੁਹੱਲਾ ਸੱਤ ਨੰਬਰ ਵਾਰਡ ਤੇ ਇੱਕੀ ਨੰਬਰ ਵਾਰਡ, ਇਹਦੇ ਵਿੱਚ ਨਹੀਂ ਕੋਈ ਐਮਸੀ ਜਾਂ ਕੋਈ ਵੀ ਬੰਦਾ ਕਰਮਚਾਰੀ ਨਹੀਂ ਸਫਾਈ ਦਾ ਸਿਸਟਮ ਜਾਂ ਆ ਰਿਹਾ ਹੈਗਾ ਜੀ। ਕੋਈ ਸਫਾਈ ਦਾ ਕੋਈ ਪ੍ਰਬੰਧ ਨਹੀਂ ਹੈ ਜੀ।
ਜੀ ਸਰ, ਕੀ ਨਾ
ਸਾਡੇ ਮਹੱਲੇ ਦਾ ਇੰਨਾ ਬੁਰਾ ਹਾਲ ਹੋ ਚੁੱਕਿਆ ਹੈ ਕਿ ਮਹੱਲੇ ਵਾਲੇ ਇੰਨੇ ਦੁਖੀ ਹੋਏ ਨੇ। ਨਾਲਾ ਨਾਲੀਆਂ ਕੰਪਲੀਟ ਹੋ ਰਹੀਆਂ ਨੇ, ਨਾਲੀਆਂ ਕਵਰ ਨਹੀਂ ਹੋ ਰਹੀਆਂ। ਇੱਕ ਕੁੱਤਿਆਂ ਦਾ ਬਹੁਤ ਉਹ ਜ਼ਿਆਦਾ ਉਹ ਹੈ ਉਰੇ ਵੀ ਬੰਦਾ ਲੰਘ ਨਹੀਂ ਸਕਦਾ। ਨਾਲੀਆਂ ਇੰਨੀਆਂ ਇੰਨੀਆਂ ਡੂੰਘੀਆਂ ਨੇ ਕਿ ਚਾਰ ਚਾਰ ਫੁੱਟ ਡੂੰਘੀ ਹੈ ਇੱਕ ਨਾਲੀ। ਇੰਨਾ ਬੁਰਾ ਹਾਲ ਹੈ। ਸਾਰੀਆਂ ਗਲੀਆਂ ਦੇ ਵਿੱਚ ਵੀ ਨਾਲੀਆਂ ਖਰਾਬ ਹੋਈਆਂ ਪਈਆਂ ਨੇ। ਕੋਈ ਪੈਪ ਨਹੀਂ ਪਾ ਰਿਹਾ, ਕੋਈ ਕੁਝ ਨਹੀਂ ਕਰ ਰਿਹਾ।
ਨਾਲੀਆਂ ਦੇਖ ਵੀ ਸਕਦੇ ਹੋ।
ਵੋਟਾਂ ਲੈ ਕੇ ਅਗਲਾ ਚਲਾ ਜਾਂਦਾ ਹੈ, ਮੁੜ ਕੇ ਕੋਈ ਨਹੀਂ ਆਉਂਦਾ ਉਰੇ।
ਸਟਰੀਟ ਲਾਈਟ ਬਾਰੇ
ਤੇ ਲਾਈਟਾਂ ਵੀ ਕ- ਰਾਤ ਨੂੰ ਕਈ ਵਾਰ ਚੱਲਦੀਆਂ ਨੇ, ਕਈ ਵਾਰ ਬੰਦ ਰਹਿੰਦੀਆਂ ਨੇ। ਮਹੱਲੇ ਵਾਲੇ ਬਹੁਤ ਪਰੇਸ਼ਾਨ ਨੇ। ਅਸੀਂ ਤਾਂ ਇਸ ਕਰਕੇ ਗੁੰਜਾਇਸ਼ ਕਰਦੇ ਕਰਦੇ ਹਾਂ, ਬੇਨਤੀ ਕਰਦੇ ਹਾਂ ਕਿ ਮਹੱਲੇ ਦੀ ਸਫਾਈ ਕਰੀ- ਕੀਤੀ ਜਾਵੇ, ਨਾਲੀਆਂ ਸਾਰੀਆਂ ਕਵਰ ਕੀਤੀਆਂ ਜਾਣ। ਅਸੀਂ ਤਾਂ
ਐਮਸੀ ਸਾਹਿਬਾਨ ਤਾਂ ਤੁਹਾਡੇ ਨਜ਼ਦੀਕ ਦੇ ਨੇ, ਤੁਹਾਨੂੰ ਰੋਜ਼ ਮਿਲਦੇ ਨੇ ਜਾਂਦੇ ਨਹੀਂ ਆਉਂਦੇ?
ਅਸੀਂ ਬਥੇਰਾ ਕਿਹਾ ਐਮਸੀ ਸਾਹਿਬ ਨੂੰ। ਐਮਸੀ ਸਾਹਿਬ ਕਹਿੰਦੇ ਵੀ ਉ- ਉ- ਜੇ ਕਮੇਟੀ ਵਾਲੇ ਕਰਨਗੇ ਤਾਂ ਹੀ ਕਰਾਂਗੇ। ਉਹਨਾਂ ਦੀ ਵਰਡਿੰਗ ਇਹ ਹੋ ਜਾਂਦੀ ਹੈ।
ਉਹ ਤਾਂ ਕਹਿੰਦੇ ਬੰਦੇ ਨਹੀਂ ਹੈ ਜੀ।
ਉਹ ਕਹਿੰਦੇ ਉਹ ਕਹਿੰਦੇ ਇੱਕ ਇੱਕ ਕਹਿ ਦਿੰਦਾ ਦੂਜਾ ਕਰੂਗਾ, ਦੂਜਾ ਕਹਿ ਦਿੰਦਾ ਦੂਜਾ ਕਰੂਗਾ। ਦੋ ਦੋ ਐਮਸੀ ਨੇ ਸਾਡੇ ਵਾਰਡ 'ਚ,
ਜਿਹੜਾ ਤੁਹਾਡਾ ਸਾਨੀ ਐਮਸੀ, ਉਹ ਤਾਂ ਕਾਰਜਕਾਰੀ ਪ੍ਰਧਾਨ ਵੀ ਰਹਿ ਚੁੱਕਿਆ, ਉਹਨੇ ਫਿਰ ਵੀ ਨਹੀਂ ਕੰਮ ਕੀਤਾ।
ਕੋਈ ਕੰਮ ਨਹੀਂ ਕੀਤਾ ਜੀ।
ਇਹ ਅੱਜ ਆ ਗਏ ਐਮਸੀ ਸਾਹਿਬ, ਉਹ ਚਾਹੇ ਆਪਣੇ ਮੰਟੂ ਜੀ ਨੇ, ਚਾਹੇ ਕੋਈ ਪਹਿਲਾਂ ਸੋਨੂ ਜੀ ਵੀ ਆਉਂਦੇ ਰਹੇ ਨੇ। ਬਾਬਾ ਜੀ ਖੜੇ ਸੀ, ਮੈਂ ਐਂ ਕਰ ਜੂ, ਮੈਂ ਬਾਹ ਕਰ ਜੂ, ਮੱਲਾ ਉਵੇਂ ਹੀ ਪਿਆ ਜੀ। ਸਾਡੀਆਂ ਗੱਡੀਆਂ ਦੇ ਖੁਦ ਨੁਕਸਾਨ ਹੁੰਦੇ ਨੇ ਜੀ, ਵਿੱਚ ਡੰਗਰ ਵਸਦੇ ਨੇ ਰਾਤ ਨੂੰ ਆ ਕੇ। ਕਦੀ ਇੱਕ ਵਾਰ ਵੀ ਦੇਖਿਆ ਮੈਂ ਲਾ ਕੇ, ਜਦੋਂ ਵੋਟ ਆਉਂਦੀ ਆ ਉਦੋਂ ਸਾਰੇ ਆ ਜਾਂਦੇ। ਸਾਨੂੰ ਬ- ਬੈਨਰ ਦਾ ਨਹੀਂ ਹੈਗਾ, ਅਸੀਂ ਤਾਂ ਕਹਿੰਦੇ ਅਸੀਂ ਵੋਟ ਹੀ ਨਹੀਂ ਦਿੰਦੇ ਜੀ, ਬਸ ਗੱਲ ਖਤਮ। ਸਾਡਾ ਕੋਈ ਸੁਣੂਗਾ ਨਹੀਂ। ਤੁਸੀਂ ਇਹ ਪਿੰਡਾਂ 'ਚ ਜਾ ਕੇ ਦੇਖੋ ਜੀ, ਇੰਨੇ ਇੰਨੇ ਵਧੀਆ ਬਣਾਏ ਹੋਏ ਨੇ ਪਿੰਡਾਂ ਦੇ ਬਾਹਰ, ਨਾਲੀਆਂ ਇੰਨੀਆਂ ਸਾਫ਼ ਨੇ, ਉਰੇ ਵੀ ਉਹੀ ਹੋਵੇ ਤਰੀਕਾ ਸਾਡੇ ਵੀ। ਕੁੱਤੇ ਦੇਖ ਲਓ, ਰਾਤ ਨੂੰ ਤੁਸੀਂ ਸਾਡੇ ਮਹੱਲੇ ਲੰਘ ਕੇ ਦਿਖਾ ਦਿਓ ਜੀ, ਕੋਈ ਨਹੀਂ ਲੰਘ ਸਕਦਾ। ਦਸ ਵਜੇ ਤੋਂ ਬਾਅਦ ਕੋਈ ਨਹੀਂ ਲੰਘ ਸਕਦਾ।
ਜੀ ਤੁਹਾਡਾ ਹੈ?
ਮੇਰਾ ਨਾਮ ਚਰਨਜੀਤ ਕੁਮਾਰ ਹੈ ਜੀ, ਮੁਹੱਲਾ ਰਪਦਮਨਪੁਰਾ ਤੋਂ ਵਾਸੀ ਹਾਂ ਮੈਂ। ਤੇ ਸਰ ਇੱਥੇ ਮਤਲਬ ਇਦਾਂ ਕਰਕੇ ਨਾ ਹੁਣ ਜਦੋਂ ਵੀ ਵੋਟਾਂ ਆਉਂਦੀਆਂ ਤਾਂ ਵੋਟਾਂ ਤੇ ਤਾਂ ਤੁਹਾਨੂੰ ਪਤਾ ਸਾਰਾ ਘਰੋਂ ਘਰ ਆਉਂਦੇ ਨੇ, ਹੱਥ ਜੋੜਦੇ ਆ। ਤੇ ਇਸ ਇਸ ਟਾਈਮ ਤੁਸੀਂ ਨਾਲੀਆਂ ਦਾ ਹਾਲ ਦੇਖ ਲਓ, ਗੱਡੀਆਂ ਦਾ ਹਾਲ ਦੇਖ ਲਓ, ਕਿੱਥੇ ਖੜੀਆਂ ਨੇ। ਕੋਈ ਨਾ ਕੋਈ ਗੱਡੀ ਦੇ ਵਿੱਚ ਮਾਰ ਜਾਂਦਾ ਕੋਈ ਗੱਡੀ ਆ ਕੇ। ਫਿਰ ਰਾਤ ਨੂੰ ਕੋਈ ਸੇਫ ਨਹੀਂ ਮੁਹੱਲਾ। ਮਾੜਾ ਜਿਹਾ ਮੀਂਹ ਪੈ ਜਾਵੇ, ਇੱਕ ਇੱਕ ਗੋਡੇ ਗੋਡੇ ਇੱਥੇ ਗੰਦਾ ਪਾਣੀ ਖੜਾ ਹੁੰਦਾ। ਸਾਡੇ ਤੇ ਆਪਣਾ ਇੱਕ ਹੀ ਨਾ
ਕਿੰਨਾ ਨੰਬਰ ਵਾਰਡ ਪੈਂਦਾ ਜੀ ਇਹ?
ਇੱਕ ਸੱਤ ਨੰਬਰ ਵਾਰਡ ਹੈ ਜੀ, ਇੱਕ ਬਾਈ ਨੰਬਰ।
ਸਾਨੂੰ ਇੱਕ ਮੇਨ ਮੇਨ ਇਹ ਹੈ ਜੀ, ਸਾਨੂੰ ਦੇਖੋ, ਸਾਨੂੰ ਸ- ਅ- ਆਪਣੇ ਮੁਹੱਲੇ ਦੇ ਵਾਸੀ ਹੋਣ ਕਰਕੇ ਸਾਨੂੰ ਆਪਣੇ ਵਾਰਡ ਦਾ ਹੀ ਨਹੀਂ ਜ਼ਿਆਦਾ ਪਤਾ ਕਿਸੇ ਨੂੰ।
ਕੀ
ਇੱਥੇ ਤੱਕ
ਕਿ ਐਮਸੀ ਤੁਹਾਡੇ ਮਿਲਦੇ ਨਹੀਂ ਤੁਹਾਨੂੰ?
ਤੁਸੀਂ ਕਿਉਂ ਤੁਸੀਂ ਇਕੱਠੇ ਹੁਣ ਜਿਹੜੇ ਮਹੱਲੇ ਵਾਲੇ ਇਕੱਠੇ ਹੋਏ ਹੋ, ਉਹਦਾ ਮੁੱਖ ਕਾਰਨ ਕੀ ਹੈ ਜੀ?
ਹੈਗੇ ਆ ਜੀ। ਮੁੱਖ ਕਾਰਨ ਇਹ ਹੈ ਵੀ ਇੱਕ ਤਾਂ ਸਾਨੂੰ ਸਫਾਈ ਚਾਹੀਦੀ ਹੈ ਜੀ ਇੱਥੇ, ਤੇ ਸਕੂਟਰ ਮੋਟਰਸਾਈਕਲਾਂ ਲੰਘਦੇ ਬਹੁਤ ਸਪੀਡ ਦੇ ਉੱਤੇ, ਕਈ ਵਾਰੀ ਬੱਚੇ ਥੱਲੇ ਆ ਗਏ।
ਹਾਂਜੀ।
ਕੋਈ ਸਪੀਡ ਬ੍ਰੇਕਰ ਨਹੀਂ ਇੱਥੇ ਹੈਗਾ, ਕੋਈ ਨਾਲੀਆਂ ਨਹੀਂ ਬੰਦ ਹੋਈਆਂ ਬਿਲਕੁਲ। ਬਹੁਤ ਸਾਨੂੰ ਤਕਲੀਫ ਹੈ ਜੀ ਮੁਹੱਲੇ ਦੇ ਵਿੱਚ ਰਹਿ ਕੇ ਜੀ।
ਇਲੈਕਸ਼ਨਾਂ ਨੂੰ ਪੰਜ ਸਾਲ ਹੋ ਗਏ ਬੀਤੇ ਤੇ ਹਾਂਜੀ, ਕੋਈ
ਇਲੈਕਸ਼ਨ ਵਿੱਚ ਕੋਈ ਨਹੀਂ ਆਇਆ ਜੀ।
ਕੋਈ ਨਹੀਂ ਆਇਆ ਜੀ ਉਰੇ, ਕੋਈ ਨਹੀਂ ਜੀ,
ਨਹੀਂ। ਕੌਣ ਨੇ ਤੁਹਾਡੇ ਵਾਰਡ ਦੇ ਐਮਸੀ?
ਸਾਡੇ ਵਾਰਡ ਦੇ ਐਮਸੀ ਮਾਂਡੂ ਸਾਹਿਬ ਨੇ ਜੀ,
ਪਤਾ ਹੀ ਨਹੀਂ ਜੀ ਕਿਹੜੇ ਨੇ।
ਹਾਂਜੀ,
ਫੌਜਾ ਸਾਹਿਬ ਨੇ, ਇੱਕ ਸਾਨੀ ਸਾਹਿਬ ਨੇ ਜੀ।
ਤੇ ਦੋਨਾਂ ਚੋਂ ਕੋਈ ਐਮਸੀ ਨਹੀਂ ਦੇਖਿਆ ਗਿਆ ਤੁਹਾਨੂੰ?
ਬਹੁਤ ਕਦੇ ਨਹੀਂ ਜੀ, ਅੱਜ ਬੋਰਡ ਲਾਇਆ ਤਾਂ ਅੱਜ ਆਏ ਨੇ ਜੀ।
ਠੀਕ ਹੈ ਜੀ।
ਮਹੱਲੇ 'ਚ ਅੱਜ ਕੀ ਪ੍ਰੋਬਲਮ ਆ ਰਹੀ ਹੈ ਤੇ ਕੀ ਕਾਰਨ ਹੈ ਵੀ ਬੈਨਰ ਲੱਗਿਆ ਅੱਜ?
ਸਰ, ਕੀ ਨਾਮ ਹੈ ਜੀ ਆਪਣਾ?
ਬੈਨਰ ਲੱਗਣ ਦਾ ਕਾਰਨ ਜੀ ਨਾਲੀਆਂ ਸਾਰੀਆਂ ਟੁੱਟੀਆਂ ਪਈਆਂ ਨੇ, ਨਾ ਪਾਣੀ ਬਾਹਰ ਆਉਂਦਾ, ਦੋ ਦੋ ਫੁੱਟ ਅੰਦਰ ਨੂੰ ਗਲੀਆਂ ਟੁੱਟ ਕੇ ਵਿੱਚ ਨਾਲੀਆਂ ਦੇ ਵਿੱਚ ਗਿਰੀਆਂ ਹੋਈਆਂ ਨੇ ਤੇ ਛੇ ਛੇ ਫੁੱਟ ਇਹ ਡੂੰਘੀਆਂ ਨੇ, ਪਾਣੀ ਇਹਨਾਂ ਦੇ ਉੱਪਰ ਸਾਰਾ ਛੇ ਇੰਚ ਚੱਲਦਾ। ਇਹ ਪ੍ਰੋਬਲਮ, ਬੱਚੇ ਗਿਰ ਜਾਂਦੇ ਨੇ।
ਤੇ ਤੁਹਾਡਾ ਕਿੰਨੇ ਨੰਬਰ ਵਾਰਡ ਪੈਂਦਾ ਹੈ?
ਇਹ ਸਾਡਾ ਇੱਕ ਸੱਤ ਹੈ ਜੀ, ਇੱਕ ਆਪਣਾ ਬਾਈ ਇੱਧਰ ਇੱਕੀ ਇੱਕੀ
ਇੱਕ ਹੀ ਹੈ। ਤੇ ਇਹ ਕਾਰਨ ਕੀ ਹੋਇਆ ਕਿ
ਅੰਨੀ ਸਾਹਿਬ ਨੇ ਤੇ ਇੱਕ ਮ- ਆਪਣੇ ਆਹ ਪੰਚ ਮਾਸਟਰ।
ਤੇ ਅਹ, ਤਕਰੀਬਨ ਪੰਜ ਸਾਲ ਹੋ ਚੁੱਕੇ ਨੇ ਵੀ ਇਲੈਕਸ਼ਨ ਆਉਣ ਵਾਲੀ ਹੋ ਗਈ ਦੁਬਾਰਾ, ਤੁਹਾਨੂੰ ਬੈਨਰ ਲਾਉਣ ਦੀ ਇਹੋ ਜਿਹੀ ਕੀ ਲੋੜ ਪੈ ਗਈ? ਕਦੇ ਐਮਸੀ ਆਏ ਨੇ ਤੁਹਾਡੇ ਵਾਰਡ 'ਚ ਕਦੇ ਸਮੱਸਿਆ?
ਨਹੀਂ ਜੀ ਨਹੀਂ, ਅਸੀਂ ਤਾਂ ਕਦੇ ਨਹੀਂ।
ਕਦੇ ਐਮਸੀ ਦੇਖੇ ਨਹੀਂ ਕਦੇ?
ਜੀ ਸਰ, ਅੱਜ ਤੁਸੀਂ ਆਪਣੇ ਮੁਹੱਲੇ ਦੇ ਵਿੱਚ ਇਕੱਠੇ ਹੋਏ ਹੋ ਸਾਰੇ ਜਾਣੇ, ਤੁਹਾਡਾ ਕੀ ਕਹਿਣਾ ਹੈ ਸਰ ਵੀ ਇੱਕ ਬੋਰਡ ਵੀ ਲਗਾਇਆ ਗਿਆ ਵੀ ਕੋਈ ਵੀ ਐਮਸੀ ਉਰੇ ਵੋਟ ਮੰਗਣ ਨਾ ਆਵੇ, ਇਹਦਾ ਕੀ ਕਾਰਨ ਹੈ ਜਿਹੜਾ ਤੁਸੀਂ ਅੱਜ ਇਹ ਇਕੱਠੇ ਹੋਏ?
ਉਹ ਇਸ ਤਰ੍ਹਾਂ ਜੀ, ਮਹੱਲੇ ਦਾ ਤੁਸੀਂ ਹਾਲ ਦੇਖ ਹੀ ਰਹੇ ਹੋ ਵੀ ਜਿਵੇਂ ਸਾਰਾ ਨਾਲੀਆਂ ਬਲੌਕ ਨੇ ਤੇ ਅਹ, ਇੱਥੇ ਪਾਣੀ ਵੀ ਖੜ੍ਹ ਜਾਂਦਾ ਬਰਸਾਤ ਦੇ ਦਿਨਾਂ 'ਚ ਬਹੁਤ ਜ਼ਿਆਦਾ,
ਤੇ ਸਫਾਈ ਕਰਮਚਾਰੀ ਹੈਗੇ ਜੀ?
ਤੇ ਸਫਾਈ ਕਰਮਚਾਰੀ ਵੀ ਸਾਡਾ ਹੈ ਨਹੀਂ।
ਅੱਛਾ ਜੀ।
ਹਾਂ,
ਕੁੱਤਿਆਂ ਦਾ ਬੁਰਾ ਹਾਲ ਹੈ ਜੀ, ਕੁੱਤੇ ਤੀਹ ਚਾਲੀ ਕੁੱਤੇ ਨੇ, ਤੀਹ ਚਾਲੀ ਕੁੱਤੇ ਨੇ ਜੀ।
ਉਹ ਵੀ ਹੈ।
ਵਾਹ ਜੀ ਵਾਹ, ਤਾਂ ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ, ਜਿਹੜੀ ਤੁਸੀਂ ਬੈਨਰ ਦੀ ਗੱਲ ਕਰ ਰਹੇ ਹੋ, ਉਹ ਕੀ ਸੀਗੀ, ਇੱਕ ਨਾਲੀ ਦਾ ਮੁੱਦਾ ਸੀਗਾ। ਜਿਹੜੀ ਰੁਪਦਮਨਪੁਰਾ ਮਹੱਲਾ ਉਹਦੇ ਉਹ ਸਾਡਾ ਇੱਕ ਤਾਂ ਪਹਿਲਾਂ ਸਾਂਝਾ ਵਾਰਡ ਹੈ ਇੱਕੀ ਨੰਬਰ ਤੇ ਸੱਤ ਨੰਬਰ, ਉਹਦੇ 'ਚ ਕੀ ਸੀਗਾ, ਪਾਣੀ ਖੜ ਗਿਆ ਸੀਗਾ, ਨਾਲੀ ਦਾ ਓਵਰਫਲੋ ਹੋ ਗਿਆ ਸੀਗਾ, ਨਾਲੀ ਦੇ ਬਾਹਰ ਆ ਗਿਆ ਸੀਗਾ। ਉਹਦੇ ਵਿੱਚ ਕੀ ਹੈ, ਜਿਹੜਾ ਨਾਲੇ ਕਤਵਾਲੀ ਦੇ ਸਾਹਮਣੇ ਜਿਹੜਾ ਸਿੱਧਾ ਨਾਲਾ ਜਾ ਰਿਹਾ, ਉਹਦੇ ਵਿੱਚ ਗੱਦੇ ਗਿਰੇ ਹੋਏ ਤੇ ਬੰਨ ਲੱਗਿਆ ਹੋਇਆ ਤੇ ਲਿਫਾਫੇ ਗਿਰੇ ਹੋਏ ਤੇ ਉਹ ਹੁਣ ਸਾਨੇ ਪੰਦਰਾਂ ਮਿੰਟ ਲਾ ਕੇ ਸਫਾਈ ਕਰਾਈ ਹੈ, ਨਾਲ ਦੀ ਨਾਲ ਪਾਣੀ ਚੱਲ ਪਿਆ। ਪਾਣੀ ਤੇ ਵੀ ਤੁਸੀਂ ਨਿਗਾਹ ਮਰਾ ਦਿਓ। ਬਾਕੀ ਮੈਂ ਇਹ ਬੇਨਤੀ ਕਰਦਾ ਆਪਣੇ ਵਾਰਡ ਵਾਸੀਆਂ ਨੂੰ ਤੇ ਸ਼ਹਿਰ ਵਾਸੀਆਂ ਨੂੰ ਵੀ ਕੋਈ ਵੀ ਗੱਲ ਹੈਗੀ ਬੋਰਡ ਲਾ ਕੇ ਜਾਂ ਐਵੇਂ ਕਰਕੇ, ਮੈਂ ਨਹੀਂ ਕਹਿੰਦਾ ਵੀ ਨਹੀਂ ਲਾਣੇ ਚਾਹੀਦੇ, ਲਾਣੇ ਚਾਹੀਦੇ ਨੇ ਜੇ ਕੋਈ ਨਾ ਸੁਣਵਾਈ ਹੋਵੇ। ਮੈਨੂੰ ਤੁਸੀਂ ਫੋਨ ਮਾਰੋ, ਮੈਂ ਤਾਂ ਹਰ ਟਾਈਮ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ। ਹੁਣ ਵੀ ਮੈਨੂੰ ਜਦੋਂ ਪਤਾ ਲੱਗਿਆ, ਹੁਣ ਵੀ ਉਹੀ ਭਾਈ ਸਾਹਿਬ ਨੇ ਬੋਰਡ ਜਿਹੜਾ ਲਗਾਇਆ ਸੀ ਉਹਨਾਂ ਨੇ ਉਤਾਰ ਲਿਆ। ਮੈਂ ਕਿਹਾ ਤੁਸੀਂ ਮੈਨੂੰ ਇੱਕ ਘੰਟੀ ਮਾਰ ਦਿੰਦੇ, ਇੱਕ ਫੋਨ ਮਾਰ ਦਿੰਦੇ, ਨਾਲ ਦੀ ਨਾਲੇ ਪੰਦਰਾਂ ਮਿੰਟ ਦਾ ਕੰਮ ਤੇ ਆਪਾਂ ਕਰਾ ਦਿੰਦੇ।
ਪਰ ਮਹੱਲੇ ਵਾਲੇ ਵੱਲੋਂ ਕਹਿਣਾ ਤਾਂ ਵੀ ਅਸੀਂ ਆਪ ਨਹੀਂ ਤਾਰਿਆ, ਇਹ ਤਾਂ ਕਿਸੇ ਸ਼ਰਾਰਤੀ ਅਨਸਰ ਨੇ ਤਾਰਿਆ ਗਿਆ।
ਨਹੀਂ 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 ਮੈਂ ਉੱਥੇ ਹੀ ਸੀਗਾ ਜੀ। ਚਲੋ ਜਿਹਨੇ ਵੀ ਉਤਾਰਿਆ ਉਤਾਰ ਕੇ ਲੈ ਕੇ ਗਏ ਨੇ, ਮੇਰੀ ਫੋਨ ਤੇ ਵੀ ਗੱਲ ਹੋਈ ਹੈ, ਮੈਂ ਉੱਥੇ ਹੀ ਖੜਾ ਸੀਗਾ, ਬੋਰਡ ਲੱਗਿਆ ਹੋਇਆ ਸੀਗਾ।
ਕੌਣ ਲੈ ਕੇ ਗਿਆ ਤਾਰ ਕੇ ਜੀ?
ਇਹ ਮੈਨੂੰ ਨਹੀਂ ਪਤਾ ਸ਼ਾਇਦ ਕੌਣ ਲੈ ਕੇ ਗਿਆ, ਕੋਈ ਮਹੱਲੇ ਦਾ ਹੀ ਨਿਵਾਸੀ ਜਿਨ੍ਹਾਂ ਨੇ ਲਗਾਇਆ ਉਹ ਸ਼ਾਇਦ ਉਹਨਾਂ ਨੇ ਹੀ ਉਤਾਰਿਆ ਹੈਗਾ। ਤੇ ਮੈਂ ਇਹੀ ਬੇਨਤੀ ਕਰਦਾ ਵੀ ਕਿਸੇ ਤਰ੍ਹਾਂ ਦਾ ਕੋਈ ਕੰਮ ਹੈ, ਜਦੋਂ ਮਰਜ਼ੀ ਤੁਸੀਂ ਫੋਨ ਮਾਰੋ, ਮੈਂ ਹਰ ਟਾਈਮ ਹਾਜ਼ਰ ਹਾਂ। ਤੇ
ਮੰਟੀ, ਇਹ ਨੌਬਤ ਬੋਰਡ ਲਾਉਣ ਦੀ ਕਿਉਂ ਆਈ ਹੈਗੀ ਹੈ ਵੀ ਮਹੱਲੇ ਵਾਸੀ ਇੰਨੇ ਚਾਰ ਸਾਲ ਦਾ ਹੋ ਗਏ ਆਪਾਂ ਨੂੰ, ਪੂਰੇ ਪੰਜ ਸਾਲ।
ਨਹੀਂ, ਅਸਲ 'ਚ ਦੇਖੋ ਮੈਂ ਤੁਹਾਨੂੰ ਦੱਸਦਾ ਕੀ ਹੈ, ਮੈਂ ਬੇਨਤੀ ਵੀ ਕਰਦਾ ਪ੍ਰਸ਼ਾਸਨ ਨੂੰ, ਸਾਡੇ ਗੁਰਦੇਵ ਸਿੰਘ ਐਮਐਲਏ ਗੁਰਦੇਵ ਸਿੰਘ ਦੇਵਮਾਨ ਜੀ ਨੂੰ ਵੀ ਕਿ ਜਿਹੜਾ ਇਹ ਅ, ਕਤਵਾਲੀ ਦੇ ਸਾਹਮਣੇ ਨਾਲਾ ਜਾ ਰਿਹਾ ਹੈਗਾ। ਇਹ ਨਾਲਾ ਕਾਫੀ ਸਾਮ- ਸਾ- ਸਾਲਾਂ ਤੋਂ ਓਪਨ ਚੱਲ ਰਿਹਾ ਹੈਗਾ। ਇਹਦੇ ਕੀ ਆ, ਆਲੇ ਦਾਲੇ ਜਿਹੜੇ ਦਰਖਤ ਨੇ ਉਹਦਾ ਕੁਛ ਨਾ ਕੁਛ ਗਿਰ ਜਾਂਦਾ। ਓਪਨ ਨਾਲੇ ਹੋਣ ਕਰਕੇ ਨਾਲੇ ਨੂੰ ਬੰਦ ਕਰਾਇਆ ਜਾਵੇ। ਅਸੀਂ ਇਸ ਚੀਜ਼ ਨੂੰ ਪ- ਪਹਿਲਾਂ ਵੀ ਕਮੇਟੀ ਨੂੰ ਲਿਖ ਕੇ ਦੇ ਚੁੱਕੇ ਹਾਂ ਤੇ ਅਸੀਂ ਬੇਨਤੀ ਨਗਰ ਕੌਂਸਲ ਪ੍ਰਧਾਨ ਨੂੰ ਵੀ ਕਰਦੇ ਹਾਂ ਵੀ ਇਹਦਾ ਜਿਹੜਾ ਹੱਲ ਹੈ ਜਲਦੀ ਤੋਂ ਜਲਦੀ ਕਰਾਇਆ ਜਾਵੇ। ਔਰ ਮੈਂ ਮਹੱਲਾ ਨਿਵਾਸੀਆਂ ਦੇ ਬਿਲਕੁਲ ਨਾਲ ਹਾਂ, ਸਹਿਮਤ ਹਾਂ। ਜਦੋਂ ਮੈਨੂੰ ਆਵਾਜ਼ ਮਾਰਨਗੇ, ਮੈਂ ਹਰ ਟਾਈਮ ਹਾਜ਼ਰ ਹਾਂ।
ਮੰਟੂ ਜੀ, ਗੱਲ ਇਹ ਹੈ ਵੀ ਜਿਹੜਾ ਹੁਣ ਸਾਰੇ ਐਮਸੀ ਆਪਣੇ ਆਪਣੇ ਵਾਰਡਾਂ ਦੀ ਸਫਾਈ ਕਰਾ ਰਹੇ ਨੇ, ਵੀ ਪਹਿਲਾਂ ਕੀ ਕਰ ਰਹੇ ਸੀਗੇ?
ਹਾਂਜੀ। ਨਹੀਂ ਜੀ, ਰੂਟੀਨ 'ਚ ਰੂਟੀਨ 'ਚ ਹੁੰਦੇ ਆ।
ਪਹਿਲਾਂ ਨਹੀਂ ਇਹ ਚ- ਕਿ ਵੋਟਾਂ ਨੇੜੇ ਆ ਗਈਆਂ ਇਸ ਕਰਕੇ?
ਨਾ ਨਾ ਨਾ, ਵੋਟਾਂ ਤਾਂ ਦੇਖੋ ਜੀ ਆਣੀਆਂ ਹੀ ਨੇ, ਆਣੀਆਂ ਨੇ, ਆਣੀਆਂ ਹੀ ਨੇ, ਹਰ ਸਮੇਂ ਸਿਰ ਆਣੀਆਂ ਨੇ। ਸਫਾਈ ਵਾਲੀ ਜਿਹੜੀ ਗੱਲ ਹੈ ਉਹ ਤਾਂ ਰੂਟੀਨ 'ਚ ਚੱਲਦੀ ਹੈ। ਸਫਾਈ ਨੂੰ ਤਾਂ ਤੁਸੀਂ ਰੋਕ ਨਹੀਂ ਸਕਦੇ ਇੱਕ ਦਿਨ ਵੀ, ਕਿਉਂਕਿ ਜਿਹੜਾ ਆਪਣੇ ਘਰ ਦਾ ਪਾਣੀ ਹੈਗਾ ਜਾਂ ਘਰ ਦੇ ਆਪਣੇ ਗੰਦਗੀ ਹੈ, ਉਹਨੇ ਰੋਜ਼ ਨਿਕਲਣਾ ਹੈਗਾ, ਉਹਨੂੰ ਆਪਾਂ ਰੋਕ ਹੀ ਨਹੀਂ ਸਕਦੇ। ਰੂਟੀਨ 'ਚ ਚੱਲਦੀ ਹੈ, ਯਾਨੀ ਕਿ ਕਦੇ ਨਾ ਕਦੇ ਕੋਈ ਇਹੋ ਜਿਹੀ ਐਮਰਜੈਂਸੀ ਜਦੋਂ ਦਿੱਕਤ ਆ ਜਾਂਦੀ ਹੈ ਤਾਂ ਇਸ ਤਰ੍ਹਾਂ ਉਹਦਾ ਹੱਲ ਕਰਾਇਆ ਜਾਂਦਾ। ਨਾਲ ਖੜ ਕੇ ਮੈਂ ਖੁਦ ਕਰਾ ਕੇ ਜਾ ਰਿਹਾ ਹਾਂ।
ਓਕੇ, ਅਸੀਂ ਦੇਖ ਰਹੇ ਹਾਂ ਸ਼ਹਿਰ 'ਚ ਵਾਰਡਾਂ 'ਚ ਛੋਟੇ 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 ਡੰਪ ਲੱਗਣੇ ਸ਼ੁਰੂ ਹੋ ਗਏ ਨੇ, ਜਿਵੇਂ ਦੇਖੋ ਸਾਹਮਣੇ ਲੱਗਿਆ ਪਿਆ, ਉਹ ਗਿਰ ਗਿਆ, ਅੱਗੇ ਤੱਕ ਅਸੀਂ ਦੇਖਿਆ। ਇਹਨਾਂ ਦਾ ਕਾਰਨ ਕੀ ਹੈ?
ਨਹੀਂ, ਇਹ ਡ- ਇਹ ਡੰਪ ਨਹੀਂ ਜੀ, ਇਹ ਤਾਂ ਰੂਟੀਨ ਦੇ ਕੰਮ ਨੇ। ਟੈਂਪੂ ਆਟੋ ਚੱਲ ਰਹੇ ਨੇ।
ਇਹ ਰੂਟੀਨ ਦੇ, ਯਾਨੀ ਕਿ ਹੁਣ ਦੋ ਤਿੰਨ ਦੋ ਵੱਜ ਗਏ ਨੇ ਤਕਰੀਬਨ, ਹਜੇ ਤੱਕ ਸਫਾਈ ਨਹੀਂ ਹੋਈ, ਕਾਰਨ ਕੀ ਹੈ?
ਨਹੀਂ ਨਹੀਂ, ਸਾਡੇ ਐਮਐਲਏ ਸਾਹਿਬ ਵੱਲੋਂ ਜੀ ਪੂਰਾ ਵੱਧ ਤੋਂ ਵੱਧ ਧਿਆਨ ਦਿੱਤਾ ਜਾਂਦਾ। ਨਗਰ ਕੌਂਸਲ ਦੇ ਵਿੱਚ ਤਕਰੀਬਨ ਉਹ ਹਰ ਦੋ ਦਿਨਾਂ ਬਾਅਦ ਗੇੜਾ ਮਾਰ ਰਹੇ ਨੇ। ਸਾਡੇ ਨਗਰ ਕੌਂਸਲ ਦੇ ਪ੍ਰਧਾਨ ਬਹੁਤ ਵਧੀਆ ਕੰਮ ਕਰ ਰਹੇ ਨੇ, ਬੜਾ ਵਧੀਆ ਸਿਸਟਮ ਚੱਲ ਰਿਹਾ, ਕੋਈ ਐਸੀ ਗੱਲ ਨਹੀਂ। ਮੈਂ ਤੁਹਾਨੂੰ ਉਹੀ ਗੱਲ ਪਹਿਲਾਂ ਵੀ ਕਹਿ ਕੇ ਹਟਿਆ, ਜਿਹੜਾ ਗੰਦ ਹੈਗਾ ਉਹ ਰੋਜ਼ ਨਿਕਲਣਾ ਹੈ। ਔਰ ਸ਼ਾਮ ਨੂੰ ਤੁਸੀਂ ਦੇਖੋਗੇ ਇੱਥੇ ਕਿੱਥੇ ਤੁਹਾਨੂੰ ਲਿਫਾਫਾ ਨਹੀਂ ਮਿਲਣਾ, ਚੱਕਿਆ ਜਾਂਦਾ। ਬਾਈ ਇੰਨਾ ਹੀ ਹੈ, ਧੰਨਵਾਦ।
ਓਕੇ, ਬਹੁਤ ਬਹੁਤ ਬਹੁਤ।